ਚੱਲ ਕੇ ਸੰਗਤ ਵਿੱਚ ਆਉਂਦੇ, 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 ਚੱਲ ਕੇ ਸੰਗਤ ਵਿੱਚ ਆਉਂਦੇ। ਕਰਮਾਂ ਵਾਲੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ, ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਤਿਗੁਰ ਆਪ ਬੁਲਾਉਂਦੇ। ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਤਿਗੁਰ ਆਪ ਬੁਲਾਉਂਦੇ। ਭਾਗਾਂ ਵਾਲੇ ਨੇ ਸਤਿਗੁਰ ਆਪ ਬੁਲਾਉਂਦੇ। ਕਰਮਾਂ ਵਾਲੇ ਨੇ ਜਿਨ੍ਹਾਂ ਨੂੰ ਸਤਿਗੁਰ ਆਪ ਬੁਲਾਉਂਦੇ। ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਤਿਗੁਰ ਆਪ ਬੁਲਾਉਂਦੇ। ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਤਿਗੁਰ ਆਪ ਬੁਲਾਉਂਦੇ। ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਤਿਗੁਰ ਆਪ ਬੁਲਾਉਂਦੇ।
ਕਲਯੁਗ ਆਇਆ ਜੀ।
ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਜੋ ਵੀ ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਦਰ ਤੇਰੇ ਤੇ ਆਇਆ, ਬਦਲ ਗਈਆਂ ਤਕਦੀਰਾਂ ਨੇ। ਜੋ ਵੀ ਦਰ ਤੇਰੇ ਤੇ
ਬਦਲ ਗਈਆਂ।
ਹਾਜ਼ਰ ਨਾਜ਼ਰ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਰਗਾਹ ਦੇ ਵਿੱਚ ਬੈਠ ਕਰਕੇ ਸਤਿਗੁਰੂ ਜੀ ਦੇ ਪਾਵਨ ਚਰਨਾਂ ਦੀ ਰਲ ਮਿਲ ਕੇ ਆਪ ਜੀ ਸਾਰੇ ਹਾਜ਼ਰੀ ਭਰ ਰਹੇ ਹੋ। ਮਹਾਰਾਜ ਜੀ ਦੀ ਪਾਵਨ ਬਾਣੀ ਦਾ ਫਰਮਾਨ ਹੈ, ਬੜ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ। ਪਾਤਸ਼ਾਹ ਜੀ ਕਹਿੰਦੇ, ਜਿਹਦੇ ਬਹੁਤ ਵੱਡੇ ਭਾਗ ਹੋਣ, ਉਹਨੂੰ ਪਾਤਸ਼ਾਹ ਜੀ ਆਪਣੀ ਗੋਦ ਵਿੱਚ ਪਾਉਂਦੇ। ਭਾਈ ਗੁਰਦਾਸ ਸਾਹਿਬ ਜੀ ਦੀ ਬਾਣੀ ਦਾ ਫਰਮਾਨ ਹੈ। ਭਾਈ ਸਾਹਿਬ ਕਹਿੰਦੇ ਨੇ, ਜੈਸੇ ਇੱਕ ਜਨਨੀ ਕੇ ਹੋਤ ਹੈ ਅਨੇਕ ਸੁਤ, ਸਭ ਕੋ ਪਿਆਰੋ ਸੁਤ ਗੋਦ। ਜਿਵੇਂ ਜਨਮ ਦੇਣ ਵਾਲੀ ਮਾਂ ਦੇ ਭਾਵੇਂ ਕਿੰਨੇ ਵੀ ਪੁੱਤਰ ਕਿਉਂ ਨਾ ਹੋਣ, ਪਰ ਸਭ ਤੋਂ ਪਿਆਰਾ ਪੁੱਤ ਉਹ ਹੁੰਦਾ ਹੈ ਜਿਹੜਾ ਮਾਂ ਦੀ ਗੋਦੀ ਵਿੱਚ ਖੇਡਦਾ ਹੁੰਦਾ ਹੈ।
ਇਸੇ ਤਰ੍ਹਾਂ ਭਾਈ ਸਾਹਿਬ ਕਹਿੰਦੇ, ਗੁਰੂ ਦੇ ਸਿੱਖਾਂ ਦੀ ਕਮੀ ਨਹੀਂ, ਗੁਰੂ ਕੇ ਸਿੱਖ ਬੜੇ ਹੈ, ਪਰ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਉਹ ਸਿੱਖ ਚੰਗਾ ਲੱਗਦਾ ਜਿਹੜਾ ਉਹਦੀ ਗੋਦੀ ਦੇ ਵਿੱਚ ਬਹਿੰਦਾ ਹੈ, ਉਹਦੀ ਸੰਗਤ ਵਿੱਚ ਆਣ ਕੇ ਜੁੜਦਾ ਹੈ, ਨਾਮ ਜਪਦਾ ਹੈ, ਬਾਣੀ ਪੜ੍ਹਦਾ ਹੈ, ਗੁਰੂ ਕੀਆਂ ਸੰਗਤਾਂ ਦੀ ਸੇਵਾ ਕਰਦਾ ਹੈ। ਉਹ ਸਿੱਖ ਮਹਾਰਾਜ ਜੀ ਨੂੰ ਬਹੁਤ ਚੰਗਾ।
ਕਹਿੰਦੇ ਹੀ ਬੰਦਵਾਰ,
ਕਹਿੰਦੇ ਗਰੀਬ ਨਿਵਾਜ, ਕਹਿੰਦੇ ਗਰੀਬ ਨਿਵਾਜ, ਕਹਿੰਦੇ ਕਹਿੰਦੇ ਗਰੀਬ ਨਿਵਾਜ, ਕਹਿੰਦੇ ਗਰੀਬ ਨਿਵਾਜ।